ਕ੍ਰੋਸ ਹੋ ਕੇ ਜਾਂਦਾ ਅੱਗੇ ਨੂੰ, ਪਾਕਿਸਤਾਨ ਨੂੰ ਜਾਂਦਾ।
ਹਾਂਜੀ, ਜਦੋਂ ਵੀ ਆਉਂਦਾ ਪਾਣੀ।
ਹਾਂਜੀ, ਪਾਕਿਸਤਾਨ ਨੂੰ।
ਇਹ ਪਾਣੀ ਕਿਹੜੀ ਸਾਈਡ ਜਾ ਰਿਹਾ?
ਇਹ ਸਰ ਜੀ ਪਾਕਿਸਤਾਨ ਨੂੰ ਜਾ ਰਿਹਾ ਜੀ।
ਅੱਛਾ, ਇਹ ਸਾਰਾ ਪਾਣੀ ਬਾਈ ਜੀ ਪਾਕਿਸਤਾਨ ਸਾਈਡ ਨੂੰ ਜਾ ਰਿਹਾ, ਤੁਸੀਂ
ਲਗਭਗ ਸਾਡੇ ਜੀ 16 ਅਗਸਤ ਤੋਂ ਪਾਣੀ ਚੱਲ ਰਿਹਾ ਜੀ।
16 ਅਗਸਤ ਤੋਂ? ਹਾਂਜੀ, ਅੱਜ 30 ਤਰੀਕ ਹੋ ਗਈ, ਲਗਭਗ 15 ਦਿਨਾਂ ਦੇ ਕਰੀਬ।
ਹਾਂਜੀ, ਹਾਂਜੀ ਸਰ ਜੀ।
ਤੇ ਬਾਈ ਉਸ ਤੋਂ ਬਾਅਦ ਪਾਣੀ ਘਟਿਆ ਪੱਧਰ ਕਿ
ਨਹੀਂ ਜੀ, ਇਹ 16 ਤੋਂ ਲਗਾਤਾਰ ਵੱਧ ਹੀ ਰਿਹਾ ਜੀ। ਅੱਜ ਤੱਕ, ਅੱਜ ਵੀ ਵੱਧ ਰਿਹਾ ਜੀ।
ਅੱਛਾ, ਅੱਜ ਤੇ ਵੱਧ ਰਿਹਾ।
ਹਾਂਜੀ, ਉਹ ਲਗਭਗ 13 ਪਿੰਡ, 14 ਹੈ ਬਣਦੇ ਜੀ।
ਠੀਕ ਹੈ ਜੀ।
ਜਿੰਦੇ ਵਿੱਚ ਢਾਣੀਆਂ ਵੀ ਹੈਗੀਆਂ ਕਾਫੀ।
ਹਾਂਜੀ।
ਇਹਨਾਂ ਦਾ ਸਾਰਾ ਜਿੰਨਾ ਵੀ, ਜਿੰਦੇ ਕੋਈ 2 ਕਿੱਲੇ ਹੈ, ਕਿੰਦੇ ਕੋਈ 5 ਕਿੱਲੇ ਹੈ, ਕੋਈ ਕਿੱਲਾ ਹੈ, ਕੋਈ ਦਿਹਾੜੀ ਮਜ਼ਦੂਰ ਹੈ, ਸਾਰਿਆਂ ਦਾ ਰੁਜ਼ਗਾਰ ਬੰਦ ਹੋ ਗਿਆ ਇਸ ਟਾਈਮ। ਕੋਈ ਇਸ ਟਾਈਮ ਕੋਈ ਦਿਹਾੜੀ ਨਹੀਂ ਕਿਸੇ ਦੀ, ਕੋਈ ਲੇਬਰ ਨਹੀਂ, ਕੋਈ ਮਜ਼ਦੂਰ ਨਹੀਂ ਪਹੁੰਚੇ, ਸਹੀ ਪਹੁੰਚੇ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀਰਾਂ ਨੂੰ ਵੀ ਜਿੰਨਾ ਆਣਾ ਹੈ ਸਾਡੇ ਨਾਲ ਕਨੈਕਟ ਕਰਕੇ ਆਵੇ, ਤਾਂ ਕਿ ਸਹੀ ਸਮਾਜ ਸੇਵੀ ਵੀਰਾਂ ਦਾ ਸਹੀ ਉੱਥੇ ਇਸਤੇਮਾਲ ਹੋ ਜਾਵੇ। ਜਿਹੜੀ ਮੌੜ ਪਿੰਡ ਤੋਂ, ਜ਼ਿਲ੍ਹਾ ਫਰੀਦਕੋਟ ਤੋਂ ਪਹੁੰਚੀ ਸਾਡੇ ਕੋਲ ਟੀਮ ਸਮਾਜ ਸੇਵੀ ਵੀਰ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਨਾਮ ਹਰਦੀਪ। ਥੱਲੋਂ ਵੀ ਪਾਣੀ ਦੀ ਮਾਰ ਪਈ, ਉੱਤੋਂ ਵੀ ਕਿਸੇ ਕੋਲ ਤਰਪਾਲ ਨਹੀਂ ਹੈਗੀ, ਜਿਨ੍ਹਾਂ ਦੇ ਕਣਕ ਭਿੱਜ ਰਹੀ ਹੈ, ਕੋਈ ਪਸ਼ੂ ਬਾਹਰ ਖੜੇ ਨੇ, ਬਹੁਤ ਬੁਰੇ ਹਾਲ ਨੇ। ਕਈਆਂ ਨੂੰ, ਕਈ ਜਣਿਆਂ ਨੂੰ ਪੈਰਾਂ ਦੇ ਪਾਣੀ ਲੰਘ ਕੇ ਆਉਂਦੇ, ਬੱਚੇ ਮੁੰਡੇ ਆਉਂਦੇ ਨੇ, ਨੌਜਵਾਨ ਸਾਡੇ ਨਾਲ, ਜਿਨ੍ਹਾਂ ਸਾਡੇ ਬਹੁਤ ਹਾਲਾਤ ਮਾੜੇ ਜੀ, ਦੱਸ ਨਹੀਂ ਸਕਦੇ ਜੀ।
ਆਪਣਾ ਪਿੰਡ ਉਹ ਵੀਰ ਨਾਲ, ਇਸ ਵੀਰ ਨਾਲ ਜਿਹੜਾ ਆਪਾਂ ਕੰਟੈਕਟ ਕੀਤਾ ਸੀ ਤੇ ਫਾਜ਼ਿਲਕਾ ਏਰੀਏ ਦੇ ਵਿੱਚ ਆਏ ਆ। ਬਾਈ, ਪਹਿਲਾਂ ਤੁਸੀਂ ਨਾ ਦੇਖ ਲਓ ਸ਼ਾਟ ਹਨਾ, ਤੇ ਇੱਧਰ ਰੈਸਕਿਊ ਟੀਮਾਂ ਖੜੀਆਂ ਨੇ ਤੇ ਸਾਰਾ ਬਾਈ ਏਰੀਆ ਬਾਈ ਇਹ ਵਾਹਕ ਜ਼ਮੀਨਾਂ ਹੀ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਵੀਰੇ, ਆਪਣਾ ਕਿਹੜਾ ਪਿੰਡ ਆ ਗਿਆ?
ਮੇਰਾ ਪਿੰਡ ਜੀ ਝੰਗੜ ਭੈਣੀ, ਮੈਂ ਮੈਂਬਰ।
ਝੰਗੜ ਭੈਣੀ?
ਹਾਂਜੀ, ਝੰਗੜ ਭੈਣੀ ਜੀ।
ਠੀਕ ਹੈ ਜੀ।
ਜਿਹੜਾ ਸਾਡਾ ਇੱਥੋਂ ਸਤਲੁਜ ਦਰਿਆ ਪੈਂਦਾ ਜੀ, ਇਹਦੇ ਵਿੱਚੋਂ ਕਾਂਵਾਂ ਪੱਤਣ ਦੇ ਇਹਨੂੰ ਬੋਲਦੇ ਆ ਜੀ। ਇਹ ਕਾਂਵਾਂ ਪੱਤਣ ਬਹੁਤ ਮਸ਼ਹੂਰ ਹੈ ਜੀ। ਜਿਹੜਾ ਸਾਰਾ ਹਰੀਕੇ ਪੱਤਣ ਤੋਂ ਲੈ ਕੇ ਸੈਨੀ ਵਾਲਾ ਹੈਡ ਤੋਂ ਜਿੰਨਾ ਪਾਣੀ ਆਂਦਾ, ਸਾਰਾ ਇੱਥੋਂ ਹੀ ਕ੍ਰੋਸ ਹੋ ਕੇ ਜਾਂਦਾ ਅੱਗੇ ਨੂੰ, ਪਾਕਿਸਤਾਨ ਨੂੰ ਜਾਂਦਾ। ਹਾਂਜੀ, ਹਾਂਜੀ, ਪਾਕਿਸਤਾਨ ਨੂੰ।
ਜਦੋਂ ਵੀ ਆਉਂਦਾ ਪਾਣੀ। ਇਹ ਪਾਣੀ ਕਿਹੜੀ ਸਾਈਡ ਜਾ ਰਿਹਾ?
ਇਹ ਸਰ ਜੀ ਪਾਕਿਸਤਾਨ ਨੂੰ ਜਾ ਰਿਹਾ ਜੀ।
ਅੱਛਾ, ਇਹ ਸਾਰਾ ਪਾਣੀ ਬਾਈ ਜੀ ਪਾਕਿਸਤਾਨ ਸਾਈਡ ਨੂੰ ਜਾ ਰਿਹਾ, ਤੁਸੀਂ ਦੇਖ ਰਹੇ ਹੋ ਵੀ ਇੱਧਰ ਸਤਲੁਜ ਦਾ ਪਾਣੀ ਆ ਰਿਹਾ।
ਹਾਂਜੀ, ਬਿਲਕੁਲ ਸਤਲੁਜ ਦਾ, ਹਾਂਜੀ।
ਉਹ ਉਧਰ ਤੁਹਾਨੂੰ ਦਿਖਾਉਣੇ ਬਾਈ ਰੈਸਕਿਊ ਟੀਮ ਵਾਲੀ ਜਿਹੜੀ ਹੈ ਨਾ ਬੋਟ ਆ ਰਹੀ ਹੈ ਇੱਕ। ਠੀਕ ਹੈ ਜੀ, ਪਿੰਡ ਬਾਈ ਜੀ ਬਿਲਕੁਲ ਡੁੱਬਿਆ ਪਿਆ। ਤੁਸੀਂ ਕਿਸੇ ਨੇ ਵੀ ਰਾਸ਼ਨ ਲੈ ਕੇ ਆਉਣਾ ਬਾਈ, ਬਿਨਾਂ ਲੋਕੇਸ਼ਨ ਤੋਂ, ਬਿਨਾਂ ਚੋਣ ਕੀਤੇ ਕਦੇ ਵੀ ਨਾ ਆਇਓ।
ਹਾਂਜੀ, ਹਾਂਜੀ।
ਤੇ ਬਾਈ, ਆਪਣੇ ਪਿੰਡ ਦੇ ਹਾਲਾਤ ਕਿਵੇਂ ਆ?
ਬਾਈ ਜੀ, ਹਾਲਾਤ ਬਹੁਤ ਮਾੜੇ ਨੇ ਬਾਈ ਜੀ, ਜਿਹੜੇ ਕਿ ਪ੍ਰਸ਼ਾਸਨ ਵੱਲੋਂ ਵੀ ਜਿੰਨਾ ਕੁ ਅਰੇਂਜਮੈਂਟ ਹੈ ਕਰ ਰਹੇ ਆ, ਬਲਕਿ ਜਿੰਨਾ ਸਮਾਜ ਸੇਵੀ ਵੀਰ ਸਾਡੇ ਕਰ ਰਹੇ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਹੈ। ਸਾਡੇ ਵੀਰ ਅੱਜ ਜਿਹੜੀ ਮੌੜ ਪਿੰਡ ਤੋਂ, ਜ਼ਿਲ੍ਹਾ ਫਰੀਦਕੋਟ ਤੋਂ ਪਹੁੰਚੀ ਸਾਡੇ ਕੋਲ ਟੀਮ ਸਮਾਜ ਸੇਵੀ ਵੀਰ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਨਾਮ ਹਰਦੀਪ ਸਿੰਘ ਹੈ, ਮੈਂ ਐਕਸ ਮੈਂਬਰ ਹਾਂ ਜੀ ਝੰਗੜ ਭੈਣੀ ਤੋਂ। ਜਿਹੜੇ ਸਾਡੇ ਪਿੰਡ ਨੇ ਲਗਭਗ ਇਸ ਪੁਲ ਤੋਂ ਅੱਗੇ ਜਿਹੜੇ ਹਨ, ਉਹ ਲਗਭਗ 13 ਪਿੰਡ, 14 ਹਨ ਬਣਦੇ ਜੀ।
ਠੀਕ ਹੈ ਜੀ।
ਜਿੰਦੇ ਵਿੱਚ ਢਾਣੀਆਂ ਵੀ ਹੈਗੀਆਂ ਕਾਫੀ।
ਹਾਂਜੀ।
ਇਹਨਾਂ ਦਾ ਸਾਰਾ ਜਿੰਨਾ ਵੀ, ਜਿੰਦੇ ਕੋਈ 2 ਕਿੱਲੇ ਹੈ, ਕਿੰਦੇ ਕੋਈ 5 ਕਿੱਲੇ ਹੈ, ਕੋਈ ਕਿੱਲਾ ਹੈ, ਕੋਈ ਦਿਹਾੜੀ ਮਜ਼ਦੂਰ ਹੈ, ਸਾਰਿਆਂ ਦਾ ਰੁਜ਼ਗਾਰ ਬੰਦ ਹੋ ਗਿਆ ਇਸ ਟਾਈਮ। ਕੋਈ ਇਸ ਟਾਈਮ ਕੋਈ ਦਿਹਾੜੀ ਨਹੀਂ ਕਿਸੇ ਦੀ, ਕੋਈ ਲੇਬਰ ਨਹੀਂ, ਕੋਈ ਮਜ਼ਦੂਰ ਨਹੀਂ, ਸਭ ਆਪਦੇ ਘਰੇ ਬੈਠੇ ਨੇ। ਆ ਜਿੰਨੇ ਮੇਰੇ ਪਿੰਡ ਦੇ ਕੁਛ ਵੀਰ ਆਏ ਨੇ, ਇੱਥੇ ਲੰਗਰ ਆ ਰਿਹਾ ਹੈ ਬਣਾ ਬਣਾਇਆ ਪੱਕ ਕੇ, ਉਹ ਇੱਥੇ ਲੰਗਰ ਛਕ ਰਹੇ ਨੇ।
ਜਿਹੜੇ ਸਾਡੇ ਕੋਈ ਕਿਸ਼ਤੀ ਰਾਹੀਂ ਲੰਗਰ ਕੋਈ ਪਿੰਡ ਵਿੱਚ ਪਹੁੰਚਦਾ ਹੈ, ਕਿਤੇ ਨਹੀਂ ਪਹੁੰਚਦਾ। ਜਿਨ੍ਹਾਂ ਦੇ ਬੱਚੇ ਨੇ, ਉਹ ਸਾਰੇ ਪਿੱਛੇ ਨੇ, ਲਗਭਗ ਬਜ਼ੁਰਗ ਉਹਨਾਂ ਦੇ ਨਾਲ ਸਾਡੇ। ਹਾਂਜੀ, ਹਾਂਜੀ।
ਤੇ ਬ੍ਰਦਰ, ਇਹ ਪਾਣੀ ਮਤਲਬ ਹੁਣ ਕਿੰਨੇ ਦਿਨ ਹੋ ਗਏ?
ਇਹ ਲਗਭਗ ਸਾਡੇ ਜੀ 16 ਅਗਸਤ ਤੋਂ ਪਾਣੀ ਚੱਲ ਰਿਹਾ ਜੀ।
16 ਅਗਸਤ ਤੋਂ?
ਹਾਂਜੀ, ਹਾਂਜੀ।
30 ਤਰੀਕ ਹੋ ਗਈ, ਲਗਭਗ 15 ਦਿਨਾਂ ਦੇ ਕਰੀਬ ਹੋ ਗਏ।
ਹਾਂਜੀ, ਹਾਂਜੀ ਸਰ ਜੀ।
ਤੇ ਬਾਈ, ਉਸ ਤੋਂ ਬਾਅਦ ਪਾਣੀ ਘਟਿਆ ਪੱਧਰ ਕਿ
ਨਹੀਂ ਜੀ, ਇਹ 16 ਤੋਂ ਲਗਾਤਾਰ ਵੱਧ ਹੀ ਰਿਹਾ ਜੀ, ਅੱਜ ਤੱਕ, ਅੱਜ ਵੀ ਵੱਧ ਰਿਹਾ ਜੀ।
ਅੱਛਾ, ਅੱਜ ਤੇ ਵੱਧ ਰਿਹਾ।
ਹਾਂਜੀ, ਹਾਂਜੀ।
ਤੇ ਤੁਸੀਂ
ਜੀ ਅਪ ਡਾਊਨ ਕਰਨੇ ਆ, ਸੜਕਾਂ ਸਾਡੀ ਟੁੱਟ ਗਈਆਂ ਨੇ, ਇਸ ਪੁਲ ਤੋਂ ਅਸੀਂ ਜਾਂਦੇ ਆ, ਕੋਈ ਟਰੈਕਟਰ ਵਹੀਕਲ ਲਿਆਂਦਾ ਹੈ ਕੋਈ ਰਿਸਕ ਤੇ, ਰਿਸਕ ਬਹੁਤ ਹੈਗਾ ਵੱਡਾ ਜੀ। ਆਪਣੇ ਆਪਣੇ ਜੀ ਬਚਾਅ ਕਰਕੇ ਕੋਈ ਜਾਵੇ, ਵੀਰ ਆਵੇ ਤੇ ਸਮਾਜ ਸੇਵੀ ਇੱਥੇ ਕਿਸੇ ਨਾਲ ਕਨੈਕਟ ਕਰਕੇ। ਸਾਡਾ ਮੋਬਾਈਲ ਨੰਬਰ ਹੈ ਜਿਹੜਾ 8553988000। ਮੈਂ ਫੇਰ ਵੀ ਰਿਪੀਟ ਕਰਾਂਗਾ, 8553988000। ਮੈਂ ਐਕਸ ਮੈਂਬਰ ਹਾਂ ਝੰਗੜ ਭੈਣੀ ਤੋਂ ਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਠੀਕ ਹੈ
ਜੀ। ਕਿਸੇ ਸਮਾਜ ਸੇਵੀ ਵੀਰ ਨੇ ਆਣਾ ਹੈ, ਇੱਥੇ ਕਾਂਵਾਂ ਵਾਲੇ ਪੱਤਣ ਤੇ ਕਨੈਕਟ ਕਰਕੇ ਆਵੇ, ਐਵੇਂ ਕਿਸੇ ਦੇ ਕਹਿਣ ਤੇ ਨਾ ਚਲਾ ਜਾਵੇ ਅੱਗੇ, ਜਾਂ ਕੋਈ ਗਲਤ ਕਿਸੇ ਨੂੰ ਗਾਈਡ ਕਰ ਦੇਵੇ, ਜਾਂ ਕੋਈ ਪਿੱਛੇ ਕੋਈ ਸਮਾਜ ਸੇਵੀ ਵੀਰ ਆਉਂਦੇ ਨੇ, ਪਿੱਛੇ ਕੋਈ ਸਮਾਨ ਇਹੋ ਜਿਹਾ ਹੁੰਦਾ ਹੈ ਵੀ ਪੜ੍ਹੇ ਲਿਖੇ ਲੋਕਾਂ ਨੇ ਪਿੱਛੇ ਬਹੁਤ ਪਿੱਛੇ ਸਮਾਨ ਢੋਇਆ ਸੀਗਾ।
ਬਿਲਕੁਲ।
ਅਸੀਂ ਇਹ ਬੇਨਤੀ ਕਰਨੇ ਜਿੰਨਾ ਲੋੜਵੰਦ ਲੋਕਾਂ ਤੱਕ ਪਹੁੰਚੇ, ਸਹੀ ਪਹੁੰਚੇ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀਰਾਂ ਨੂੰ ਵੀ ਜਿੰਨਾ ਆਣਾ ਹੈ ਸਾਡੇ ਨਾਲ ਕਨੈਕਟ ਕਰਕੇ ਆਵੇ, ਤਾਂ ਕਿ ਸਹੀ ਸਮਾਜ ਸੇਵੀ ਵੀਰਾਂ ਦਾ ਸਹੀ ਉੱਥੇ ਇਸਤੇਮਾਲ ਹੋ ਜਾਵੇ।
ਠੀਕ ਹੈ ਜੀ।
ਮੇਨ ਜ਼ਰੂਰਤ ਕੀ ਹੈ ਜੀ ਆਪਾਂ ਨੂੰ, ਕਿਹੜੇ ਸਮਾਨ ਦੀ?
ਮੇਨ ਸਾਡੇ ਜੀ ਹੁਣ ਵੇਖੀਏ ਤਾਂ ਘਰ ਦੀ ਜ਼ਰੂਰਤ ਤੁਹਾਨੂੰ ਪਤਾ, ਆਪਾਂ ਸਾਰੇ ਹੀ ਘਰੇਲਾਂ 'ਚ ਵਰਤਦੇ ਹਾਂ, ਘਰਾਂ 'ਚ ਸਾਰੀ ਚੀਜ਼ ਘਰੇਲੂ ਹੀ ਹੁੰਦੀ ਹੈ ਜੀ। ਹੁਣ ਕਈਆਂ ਦੇ ਘਰੀਂ ਸਿਲੰਡਰ ਨਹੀਂ ਹੈਗੇ ਗਰੀਬਾਂ ਦੇ, ਕਿਸੇ ਦੇ ਕੋਈ ਲੱਕੜ ਬਾਲਣ ਨਹੀਂ ਹੈਗਾ। ਹੁਣ ਤੋਂ ਬਾਰਿਸ਼ ਵੀ ਉੱਤੋਂ ਬਹੁਤ ਜ਼ਿਆਦਾ ਪੈ ਰਹੀ ਹੈ, ਸਾਨੂੰ ਥੱਲੋਂ ਵੀ ਪਾਣੀ ਦੀ ਮਾਰ ਪਈ, ਉੱਤੋਂ ਵੀ ਕਿਸੇ ਕੋਲ ਤਰਪਾਲ ਨਹੀਂ ਹੈਗੀ, ਜਿਨ੍ਹਾਂ ਦੇ ਕਣਕ ਭਿੱਜ ਰਹੀ ਹੈ, ਕੋਈ ਪਸ਼ੂ ਬਾਹਰ ਖੜੇ ਨੇ, ਬਹੁਤ ਬੁਰੇ ਹਾਲ ਨੇ। ਕਈਆਂ ਨੂੰ, ਕਈ ਜਣਿਆਂ ਨੂੰ ਪੈਰਾਂ ਦੇ ਪਾਣੀ ਲੰਘ ਕੇ ਆਉਂਦੇ, ਬੱਚੇ ਮੁੰਡੇ ਆਉਂਦੇ ਨੇ ਨੌਜਵਾਨ ਸਾਡੇ ਨਾਲ, ਜਿਨ੍ਹਾਂ ਸਾਡੇ ਬਹੁਤ ਹਾਲਾਤ ਮਾੜੇ ਜੀ, ਦੱਸ ਨਹੀਂ ਸਕਦੇ ਜੀ।
ਆਪਣਾ ਪਿੰਡ ਉਹ ਵਾਲਾ?
ਬਿਲਕੁਲ ਜੀ, ਮੇਰਾ ਪਿੰਡ ਝੰਗੜ ਭੈਣੀ।
ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਉਹ ਵਾਟਰ ਵਰਕਸ ਦੀ ਟੈਂਕੀ, ਸਾਰਾ ਪਿੰਡ ਡੁੱਬਿਆ ਹੋਇਆ।
ਟੈਂਕੀ ਦੇਸੀ ਵਾਟਰ ਵਰਕਸ ਵਾਲੀ ਹੈ। ਹਾਂਜੀ, ਹਾਂਜੀ।
ਪਿੰਡ ਡੁੱਬੇ ਹੋਏ ਆ ਇੱਧਰ।
ਬਹੁਤ ਕਾਫੀ।
ਆ ਤੁਸੀਂ ਵੀ ਦੇਖ ਸਕਦੇ ਹੋ, ਆ ਜਿਹੜੀਆਂ ਵਾਹਕ ਜ਼ਮੀਨਾਂ ਬਾਈ, ਇਹ ਬੰਨ ਪਹਿਲਾਂ ਦੀ ਇਹ ਕਿ ਮਤਲਬ ਤਾਂ ਹੀ ਬਣਾਇਆ ਸੁਰੱਖਿਆ ਤੇ ਵੀ ਜੇ ਪਾਣੀ ਵਗਦਾ ਇੱਧਰ ਨਾ ਚਲਾ ਜਾਵੇ।
ਹਾਂਜੀ, ਹਾਂਜੀ, ਬਿਲਕੁਲ। ਸਾਨੂੰ ਇਹ ਬੰਨ ਨਾ ਹੁੰਦਾ ਤਾਂ ਸਾਨੂੰ ਮਾਰ ਘੱਟ ਪੈਣੀ ਸੀਗੀ ਜੀ।
ਜੇ ਬੰਨ ਨਾ ਹੁੰਦਾ, ਠੀਕ ਹੈ।
ਹਾਂਜੀ, ਹਾਂਜੀ।
ਇਹ ਸਾਰਾ ਪਾਣੀ ਸੱਜਣੋ ਇਹ ਪਾਕਿਸਤਾਨ ਵਾਲੀ ਸਾਈਡ ਜਾ ਰਿਹਾ ਨਾ।
ਹਾਂਜੀ, ਹਾਂਜੀ।
ਤੇ ਚੜ੍ਹਦਾ ਰਹਿੰਦਾ ਪੰਜਾਬ, ਮਾਰਾਂ ਤਾਂ ਦੋਨਾਂ ਨੂੰ ਪੈ ਰਹੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਉਹ ਆ ਜੀ ਝੰਗੜ ਪਿੰਡ ਹਨਾ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦੇ ਆ, ਜਿਹੜਾ ਕਿ ਪਾਣੀ ਸਾਰਾ ਪਿੰਡ ਦੇ ਵਿੱਚ ਦੀ ਕ੍ਰਾਸ ਹੋ ਗਿਆ ਆ ਰਿਹਾ ਹਨਾ ਬਾਈ ਜੀ। ਤੇ ਬਹੁਤ ਜ਼ਿਆਦਾ ਜਿਹੜਾ ਬੁਰਾ ਹਾਲ ਆ। ਬਾਕੀ ਬਾਈ ਕਿਸੇ ਵੀ ਦਾਨੀ ਵੀਰ ਨੇ ਕੋਈ ਵੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਨਾ, ਬਿਨਾਂ ਕੰਟੈਕਟ ਤੋਂ, ਬਿਨਾਂ ਲੋਕੇਸ਼ਨ ਦੀ ਚੋਣ ਕੀਤੇ ਤੋਂ ਕਦੇ ਵੀ ਨਾ ਆਇਓ ਜੀ, ਹਨਾ। ਵੀ ਤੁਹਾਨੂੰ ਕਈਆਂ ਨੇ ਕਹਿਣਾ ਵੀ ਜੋ ਰਾਸ਼ਨ ਆਪਾਂ ਦੇਣਾ ਨਾ, ਉਹ ਸਹੀ ਹੱਥਾਂ ਵਿੱਚ ਪਹੁੰਚੇ। ਜਿਹੜੀ ਕੀ ਗੱਲ ਕਹਿ ਕਰ
ਜੀ, ਅਸੀਂ ਇਹ ਕਹਿੰਦੇ ਬੇਨਤੀ ਵੀ ਸੁੱਕਾ ਰਾਸ਼ਨ ਦੀ ਜ਼ਿਆਦਾ ਜ਼ਰੂਰਤ ਹੈਗੀ ਹੈ।
ਹਾਂ।
ਜਿਹੜਾ ਕਿ ਅਚਾਰ ਦੀ ਗੱਲ ਕਰਦੇ ਹੋ, ਅਚਾਰ, ਉਹ ਅਚਾਰ ਇਸ ਟਾਈਮ ਟਰਾਲੀਆਂ ਟਰੈਕਟਰ ਨਹੀਂ ਜਾਣਗੇ।
ਠੀਕ ਆ।
ਉਹ ਵਜ਼ਨ ਕਾਫੀ ਹੁੰਦਾ ਹੈ। ਹਾਂ। ਵਜ਼ਨ ਕਾਫੀ ਕਰਕੇ ਨਾ ਉੱਥੇ ਟਰਾਲੀ ਟਰੈਕਟਰ ਕਿਤੇ ਰੱਬ ਨਾ ਕਰੇ, ਮਤਲਬ ਟਰੈਕਟਰ ਕਿਤੇ ਟਰਾਲੀ 10-10 ਫੁੱਟ ਥੱਲੇ ਪਾਣੀ ਡੂੰਘਾ ਹੈਗਾ ਹੈ, ਕਿਤੇ ਟਰੈਕਟਰ ਨਾਲ ਟਰਾਲੀ ਪਲਟ ਜਾਵੇ। ਅਸੀਂ ਇਹ ਕੋਸ਼ਿਸ਼ ਕਰਨੇ ਜੋ ਟੀਮ ਆਵੇਗੀ ਸਾਡੇ ਪਿੰਡ ਦੀ, ਜਿੰਨੇ ਬੰਦੇ ਜ਼ਰੂਰਤਮੰਦ ਆਣਗੇ, ਅਸੀਂ ਉਹਨਾਂ ਨੂੰ ਕਵਾਂਗੇ ਵੀ ਜਿਨ੍ਹਾਂ ਨੂੰ ਕਿੱਟ 10 ਕਿਲੋ ਆਦੇ ਕੋਈ ਆਪ ਨੂੰ ਚੱਕ ਸਕਦਾ ਹੈ, ਉਹ ਅਸੀਂ ਉਹਨਾਂ ਨਾਲ ਚਾਰ ਪੰਜ ਬੰਦੇ ਖਾਲੀ ਹੋਵਾਂਗੇ, ਅਸੀਂ ਰਸਤਾ ਵਿਖਾ ਕੇ।
ਸਾਰਾ ਬੋਟ ਰਾਹੀਂ ਜਾਣਾ ਸਮਾਨ?
ਨਹੀਂ, ਬੋਟ ਰਾਹੀਂ ਨਹੀਂ, ਚੱਕ ਕੇ ਪੈਦਲ ਜਾਊਗਾ ਜੀ।
ਲੈ ਕੇ ਨਹੀਂ ਜਾ ਰਹੇ?
ਬੋਟ ਵਾਲੀ ਨਹੀਂ ਜਾ ਰਹੀ ਬੋਟ ਤਾਂ।
ਨਹੀਂ, ਜਿਹੜੀ ਉਹ ਤੁਹਾਡੇ ਝੰਗੜ ਪਿੰਡ ਦੀ ਹੈ ਨਾ ਵੀ ਮਤਲਬ ਸਾਰੇ ਨਗਰ ਵਾਸੀ ਆ, ਉਹ ਹੁਣ ਘਰ ਛੱਡ ਕੇ ਚਲੇ ਗਏ?
ਹਾਂਜੀ, ਹਾਂਜੀ। ਨਹੀਂ ਸਰ, ਉੱਥੇ ਹੀ ਨੇ, ਕੋਈ ਕੋਈ ਆਪਣੇ ਆਪਣੇ ਗਏ ਨੇ, ਕੋਈ ਪਿੱਛੇ ਬੱਚਿਆਂ ਭੇਜਤਾ ਕੁਛ, ਬਾਕੀ ਪਰਿਵਾਰ ਮੇਨ ਸਾਰਾ ਮੁਖੀ ਉੱਥੇ ਕਰਦੇ। ਸਾਡੀ ਪਹਿਲੇ ਚੋਰੀ ਬਹੁਤ ਹੋਈਆਂ ਸੀ ਸਾਡੀਆਂ।
ਅੱਛਾ, ਚੋਰੀਆਂ ਹੋ ਰਹੀਆਂ।
ਚੋਰੀਆਂ ਬਹੁਤ ਹੋਈਆਂ। ਸਾਨੂੰ ਬਾਰਡਰ ਦੀ ਜਿਹੜੀ ਜ਼ੀਰੋ ਲਾਈਨ ਹੈਗੀ, ਬਿਲਕੁਲ ਸਾਨੂੰ ਬਾਰਡਰ ਦੀ ਵੀ ਬੜਾ ਪੈਂਦਾ, ਪਰੇਸ਼ਾਨੀ ਹੁੰਦੀ ਹੈ ਸਾਨੂੰ, ਦਰਿਆ ਤੋਂ ਪੈਂਦਾ ਹੀ ਪੈਂਦੀ ਹੈ।
ਬਾਰਡਰ ਦੀ ਜ਼ੀਰੋ ਲਾਈਨ ਕਿੰਨੀ ਦੂਰ ਆ?
ਬਿਲਕੁਲ ਜੀ, 1 ਕਿਲੋਮੀਟਰ ਨਾਲ ਹੀ ਹੈਗੀ ਹੈ।
ਸਿਰਫ ਉਹ ਝੰਗੜ ਪਿੰਡ ਤੋਂ 1 ਕਿਲੋਮੀਟਰ?
1 ਕਿਲੋਮੀਟਰ ਜੀ, ਬਿਲਕੁਲ ਜੀ, ਬਿਲਕੁਲ।
ਉਧਰੋਂ ਖਤਰਾ?
ਬਿਲਕੁਲ ਖਤਰਾ ਜੀ। ਹੁਣ ਪਿੱਛੇ ਤੁਸੀਂ ਵੇਖਿਆ ਸੀਗਾ ਆ ਪਿੱਛੇ ਕਿੰਨੇ ਚ 2 ਮਹੀਨੇ ਸਾਡੇ ਡਰੋਨ ਰਾਹੀਂ ਲੋਕਾਂ ਨੇ ਸਾਨੂੰ ਇੱਥੇ ਕਿੰਨੇ ਇੱਥੇ ਅਸਲਾ ਚੱਲਿਆ, ਕਿੰਨੀ ਫੌਜ ਲੱਗ ਗਈ, ਸਾਡੇ ਜ਼ਮੀਨਾਂ ਰੁਕ ਗਈਆਂ, ਉੱਥੇ ਕਣਕ ਨਹੀਂ ਕਿਸੇ ਵੱਢੀ, ਕਿਸੇ ਨੇ ਕਿਵੇਂ, ਇਸ ਕਰਕੇ।
ਮੰਨ ਲਓ ਤੁਹਾਡੇ।